ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ। ਕੱਲ ਤੋਂ ਪੰਜਾਬ ਭਰ ਦੇ ਸਕੂਲਾਂ 'ਚ ਛੁੱਟੀਆਂ। ਕਹਿਰ ਦੀ ਗਰਮੀ ਦੇ ਕਾਰਨ ਕੀਤਾ ਗਿਆ ਛੁੱਟੀਆਂ ਦਾ ਐਲਾਨ। ਇੱਕੀ ਮਈ ਤੋਂ ਤੀਹ ਜੂਨ ਤੱਕ ਸਕੂਲਾਂ 'ਚ ਹੋਣਗੀਆਂ ਛੁੱਟੀਆਂ। ਹਰ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਤੇਜ਼। ਵਿਧਾਇਕ ਦੇਵ ਮਾਨ ਦੀ ਅਗਵਾਈ ਦੇ ਵਿੱਚ ਕੱਢੀ ਗਈ ਵਿਸ਼ਾਲ ਮੋਟਰਸਾਈਕਲ ਰੈਲੀ। ਪਟਿਆਲਾ ਲੋਕ ਸਭਾ ਡਾਕਟਰ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਕੱਢੀ ਗਈ ਰੈਲੀ। ਪਿੰਡ ਕਪਿਆਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਭਰਵਾਂ ਹੁੰਗਾਰਾ। ਕਾਂਗਰਸੀ ਸਰਪੰਚ ਜਰਨੈਲ ਸਿੰਘ ਕਪਿਆਲ ਆਪ 'ਚ ਹੋਏ ਸ਼ਾਮਲ। ਤਿੰਨ ਪੰਚਾਇਤ ਮੈਂਬਰ ਤੋਂ ਤੇ ਪੰਤਾਲੀ ਪਰਿਵਾਰ ਆਪ ਦੇ ਵਿੱਚ ਹੋਏ ਸ਼ਾਮਲ। ਭਾਜਪਾ ਉਮੀਦਵਾਰ ਸੰਜੇ ਟੰਡਨ ਦੇ ਸਮਰਥਨ ਦੇ ਵਿੱਚ ਚੰਡੀਗੜ੍ਹ 'ਚ ਰੈਲੀ। ਰੈਲੀ ਦੇ ਵਿੱਚ ਸੰਸਦ ਮੈਂਬਰ ਕਿਰਨ ਖੇਰ ਵੀ ਪਹੁੰਚੀ। ਸਾਈਬਰ ਠੱਗੀ ਦਾ ਸ਼ਿਕਾਰ ਹੋਈ ਅਸਿਸਟੈਂਟ ਪ੍ਰੋਫੈਸਰ ਹੋਮ ਟਿਊਬਰ ਦੀ ਨੌਕਰੀ ਅਪਲਾਈ ਕਰਨ ਦੇ ਚੱਕਰ ਦੇ ਵਿੱਚ ਫਸੀ। ਠੱਗਾਂ ਦੇ ਨਾਲ ਜਾਲ 'ਚ ਫਸ ਖਾਤੇ 'ਚੋਂ ਗਵਾ ਬੈਠੀ ਨੱਬੇ ਹਜ਼ਾਰ। ਅੰਮ੍ਰਿਤਸਰ ਪੁਲਿਸ ਨੇ ਸਾਈਬਰ ਸੈੱਲ ਦੇ ਵਿੱਚ ਦਰਜ ਕੀਤੀ ਕਾਰਵਾਈ। ਫਿਰੋਜ਼ਪੁਰ ਦੇ ਵਿੱਚ ਚੋਣ ਜ਼ਾਬਤੇ ਦੇ ਦੌਰਾਨ ਚੱਲੀਆਂ ਗੋਲੀਆਂ। ਦੋ ਗੁੱਟਾਂ ਵਿਚਾਲੇ ਝੜਪ ਦੇ ਦੌਰਾਨ ਚੱਲੀਆਂ ਗੋਲੀਆਂ। ਇੱਕ ਨੌਜਵਾਨ ਗੰਭੀਰ ਰੂਪ ਦੇ ਵਿੱਚ ਹੋਇਆ ਜ਼ਖਮੀ। ਜੇਲ੍ਹ ਦੇ ਨਾਲ ਸੰਬੰਧਿਤ ਮਾਮਲਾ। ਸਤਿ ਸ਼੍ਰੀ ਅਕਾਲ, India News Punjab ਹਿਮਾਚਲ ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਅੰਜਲੀ ਯਾਦਵ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਕੁਝ ਖਾਸ ਖਬਰਾਂ ਦੇ ਨਾਲ। ਤੇ ਸ਼ੰਭੂ ਰੇਲਵੇ ਟਰੈਕ ਤੋਂ ਧਰਨਾ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। ਅੱਜ ਰੇਲਵੇ ਟਰੈਕ ਖਾਲੀ ਕਰਨਗੇ ਕਿਸਾਨ। ਦੱਸਦੇ ਕਿ ਸ਼ੰਭੂ ਤੇ ਸ਼ੰਭੂ ਦੇ ਵਿੱਚ ਸੜਕ ਦੇ ਜਾਰੀ ਰਹੇਗਾ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ। ਸਤਰਾਂ ਅਪ੍ਰੈਲ ਤੋਂ ਸ਼ੰਭੂ ਟਰੈਕ ਤੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਸਨ ਤੇ ਬਾਈ ਮਈ ਨੂੰ ਵੱਡੇ ਇਕੱਠ ਕਰਾਂਗੇ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ। ਬੀਜੇਪੀ ਲੀਡਰਾਂ ਦੇ ਘਰਾਂ ਦਾ ਵੀ ਘਿਰਾਓ ਕੀਤਾ ਜਾਵੇਗਾ, ਕਿਸਾਨਾਂ ਨੇ ਕਿਹਾ ਹੈ। ਤੇ ਬਾਈ ਮਈ ਨੂੰ ਵੱਡਾ ਇਕੱਠ ਜਿਹੜਾ ਹੈ ਕਰਨ ਦਾ ਐਲਾਨ ਕੀਤਾ ਗਿਆ ਹੈ ਕਿਸਾਨਾਂ ਦੇ ਵੱਲੋਂ। ਉਹਨਾਂ ਕਿਹਾ ਹੈ ਸ਼ੰਭੂ ਰੇਲਵੇ ਟਰੈਕ ਤੋਂ ਧਰਨਾ ਖਤਮ ਕਰ ਰਹੇ ਹਾਂ, ਪਰ ਸੜਕ ਤੇ ਧਰਨਾ ਜਾਰੀ ਰਹੇਗਾ। ਅੱਜ ਹੀ ਰੇਲਵੇ ਟਰੈਕ ਖਾਲੀ ਕਰ ਦੇਣਗੇ ਕਿਸਾਨ, ਉਹਨਾਂ ਦੇ ਵੱਲੋਂ ਕਿਹਾ ਗਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬਾਈ ਮਈ ਨੂੰ ਜਿਹੜਾ ਹੈ ਇੱਕ ਵੱਡਾ ਇਕੱਠ ਕੀਤਾ ਜਾਵੇਗਾ। ਇਸ ਦੇ ਨਾਲ ਹੀ ਬੀਜੇਪੀ ਦੇ ਜਿਹੜੇ ਆਗੂਆਂ ਨੇ ਉਹਨਾਂ ਦੇ ਘਰਾਂ ਦਾ ਵੀ ਘੇਰਾਓ ਕੀਤਾ ਜਾਵੇਗਾ। ਸਤਰਾਂ ਅਪ੍ਰੈਲ ਤੋਂ ਸ਼ੰਭੂ ਬਾਰਡਰ ਦੇ ਟਰੈਕ ਤੇ ਬੈਠੇ ਹੋਏ ਨੇ ਤੇ ਬਾਈ ਮਈ ਨੂੰ ਵੱਡੇ ਇਕੱਠ ਕਰਨਗੇ ਕਿਸਾਨ।
ਸੋ ਅਸੀਂ ਖੜੇ ਹਾਂ ਪੰਜਾਬ ਹਰਿਦੁਆਰ ਰੰਬੂ ਸ਼ੰਭੂ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨਾਂ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਕਿ ਅੱਜ ਰੇਲਵੇ ਸਟੇਸ਼ਨ ਤੋਂ ਇੱਥੋਂ ਧਰਨਾ ਚੁੱਕਿਆ ਜਾਣਾ, ਕਿਉਂਕਿ ਲੰਮੇ ਸਮੇਂ ਤੋਂ ਜਿੱਥੇ ਆਮ ਲੋਕਾਂ ਨੂੰ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ, ਉੱਥੇ ਕਿਸਾਨ ਵੀ ਕਿਤੇ ਨਾ ਕਿਤੇ ਮਜਬੂਰ ਸਨ, ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਸਨ। ਕਿਸਾਨ ਆਗੂ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆਗੂਆਂ ਵੱਲੋਂ, ਜਿਹੜਾ ਅੱਜ ਇੱਥੋਂ ਧਰਨਾ ਸਮਾਪਤ ਕੀਤਾ ਜਾਣਾ?
ਦੇਖੋ ਜੀ, ਇੱਥੇ ਜਿਹੜਾ ਜਿਹੜਾ ਧਰਨਾ ਲੱਗਿਆ ਸੀਗਾ ਪ੍ਰਬੰਧਾਂ ਨੂੰ ਲੈ ਕੇ ਤੇ ਜਿਹੜਾ ਵੀ ਜਿਹੜੇ ਸਾਡੇ ਤਿੰਨ ਨੌਜਵਾਨ ਕਿਸਾਨ ਸੀ ਉਹਨਾਂ ਨੂੰ ਲੈ ਕੇ, ਜਿਹੜੇ ਬਿਨਾਂ ਵਜ੍ਹਾ ਤੋਂ ਜਿਹੜੇ ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਜਿਹੜੇ ਦਰਜ ਕੀਤੇ ਆ। ਪ੍ਰਬੰਧਾਂ ਬਾਰੇ ਕੁਝ ਜਿਹੜੇ ਹੈਗੇ ਪ੍ਰਬੰਧ ਦੇ ਟਰਾਂਸਫਾਰਮ ਜਿਹੜੇ ਦੋ ਚਾਰ ਤਿੰਨ ਨੇ ਉਹ ਆ ਵੀ ਗਏ। ਪ੍ਰਬੰਧਾਂ ਬਾਰੇ ਕੁਝ ਖਾਮੀਆਂ ਨੇ ਜਿਹੜੀਆਂ ਉਹ ਗੱਲਾਂ ਬਾਤਾਂ ਚੱਲ ਵੀ ਰਹੀਆਂ ਤੇ ਪ੍ਰਸ਼ਾਸਨ ਦੇ ਨਾਲ ਪਰਸੋਂ ਸਾਡੇ ਆਗੂਆਂ ਦੀ ਮੀਟਿੰਗ ਵੀ ਹੋਈ ਸੀ ਪ੍ਰਬੰਧਾਂ ਦੇ ਸੰਬੰਧ ਦੇ ਵਿੱਚ, ਜੋ ਬਾਈ ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਨਾ ਹੈ ਉਸ ਪ੍ਰਬੰਧ ਦੇ ਉੱਤੇ ਵੀ ਹੋਈ ਸੀ ਵੀ ਜਿਹੜੀ ਟ੍ਰੈਫਿਕ ਹੈ, ਜਿਹੜੀ ਆਮ ਜਨਤਾ ਦੀ ਟ੍ਰੈਫਿਕ ਹੈ, ਵੀ ਉਹ ਜਿੱਥੋਂ ਸਾਡੇ ਜਿਹੜੇ ਵਹੀਕਲ ਆਉਣਗੇ ਵੀ ਉਹਨਾਂ ਤੋਂ ਪਾਸੇ ਕੀਤੀ ਜਾਵੇ। ਇੱਥੇ ਜਿਹੜਾ ਹੈਗਾ ਵੀ ਰਾਜਪੁਰੇ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ। ਜਿੱਥੋਂ ਤੱਕ ਇੱਥੋਂ ਦਾ ਸੰਬੰਧ ਹੈ, ਇਹ ਜਿਹੜਾ ਹੈਗਾ ਕੋਈ ਮੁਲਤਵੀ ਨਹੀਂ, ਮੰਗਾਂ ਉਹੀ ਨੇ, ਮੰਗਾਂ ਸਾਡੀਆਂ ਜਾਰੀ ਰਹਿਣਗੀਆਂ। ਤੇ ਜਿਹੜਾ ਹੈਗਾ ਵੀ ਇਸ ਜਿਹੜਾ ਘੋਲ ਦੀ ਜਿਹੜੀ ਆ ਸਾਡੇ ਲੀਡਰ ਆ ਕੇ ਆ ਜਿਹੜੀ ਉਹ ਇੱਥੇ ਤੁਹਾਨੂੰ ਐਲਾਨ ਕਰਨਗੇ ਵੀ ਇਹਦੀ ਜਿਹੜੀ ਰੂਪਰੇਖਾ ਅਗਲੀ ਕੀ ਹੋਵੇਗੀ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਜੋ ਵੀ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਉਹ ਬਾਈ ਤਰੀਕ ਦੇ ਉੱਤੇ ਜਿਹੜਾ ਐਲਾਨ ਕੀਤਾ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਸੀਂ ਬੀਜੇਪੀ ਦੇ ਜਿਹੜੇ ਵੱਡੇ ਆਗੂ ਆ ਜਿਨ੍ਹਾਂ ਨੇ ਸਾਨੂੰ ਹੈਰਾਨ ਕੀਤਾ ਹੋਇਆ ਵੀ ਉਹਨਾਂ ਦਾ ਜਵਾਬ ਹੈ ਉਹ ਕਿਸ ਤਰ੍ਹਾਂ ਕਿਵੇਂ ਦੇਣਾ, ਉਹਦਾ ਢੰਗ ਕੀ ਹੋਵੇ, ਉਹਦਾ ਤਰੀਕਾ ਕੀ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਜਿਹੜਾ ਰੂਪਰੇਖਾ ਜਿਹੜੀ ਬਗਲੀ ਹੈ ਉਹ ਬਾਈ ਤਰੀਕ ਨੂੰ ਵੱਡੇ ਇਕੱਠ ਦੇ ਉੱਤੇ ਜਿਹੜਾ ਹੈਗਾ ਉਹ ਐਲਾਨ ਕੀਤਾ ਜਾਊਗਾ।
ਠੀਕ ਹੈ, ਸੋ ਸੋ ਜਿਸ ਤਰ੍ਹਾਂ ਬਾਈ ਤਰੀਕ ਨੂੰ ਵੱਡਾ ਇਕੱਠ ਕੀਤਾ ਜਾਣਾ ਹੈ, ਉਸ ਤੋਂ ਪਹਿਲਾਂ ਦੋ ਮੰਗਾਂ ਸਨ, ਉਹ ਨਹੀਂ ਮੰਨੀਆਂ ਗਈਆਂ ਜਾਂ ਮੰਨ ਲਿੱਤੀ ਗਈਆਂ ਨੇ?
ਤੇ ਸ਼ੰਭੂ ਬਾਰੇ ਇੱਥੇ।
ਦੇਖੋ ਜੀ, ਉਹਦੇ ਤੇ ਜਿਹੜੀ ਹਰਿਆਣਾ ਸਰਕਾਰ ਆ ਸਾਡੇ ਆਗੂ ਸਾਹਿਬਾਨਾਂ ਦੇ ਨਾਲ ਕਮਿਟਮੈਂਟ ਕਰਨ ਤੋਂ ਬਾਅਦ ਉਹ ਮੁੱਕਰ ਚੁੱਕੀ ਸੀ, ਜਿਸ ਦਾ ਜਿਹੜਾ ਲਗਾਤਾਰ ਸਾਡਾ ਮੋਰਚਾ ਜਿਹੜਾ ਚੱਲ ਰਿਹਾ ਸੀ। ਹੁਣ ਆਗੂ ਸਾਹਿਬਾਨਾਂ ਨੇ ਜੋ ਕਿ ਮੌਜੂਦਾ ਹਾਲਾਤਾਂ ਨੂੰ ਸਮਝਦੇ ਹੋਏ ਅੰਦੋਲਨ ਦੀ ਰੂਪਰੇਖਾ ਨੂੰ ਬਦਲਣ ਦੇ ਵਾਸਤੇ ਅੱਜ ਜਿਹੜਾ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦੇਣੀ ਸੀ। ਕੁਝ ਹੀ ਸਮੇਂ ਤੱਕ ਇੱਥੇ ਸਾਡੇ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਆਗੂ ਸਾਹਿਬਾਨ ਪਹੁੰਚ ਰਹੇ ਆ। ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਡੇ ਨਾਲ ਇੱਥੋਂ ਆਣ ਕੇ ਸਾਂਝੀ ਕੀਤੀ ਜਾਊਗੀ। ਸਾਡਾ ਅੰਦੋਲਨ ਬਾਰਡਰਾਂ ਤੇ ਜਿਉਂ ਦਾ ਤਿਉਂ ਜਾਰੀ ਆ, ਜਾਰੀ ਹੈ ਤੇ ਜਾਰੀ ਰਹੂਗਾ। ਤੇ ਸਾਡੀ ਜਿਹੜੀ ਮੰਗ ਆ ਕਿ ਜਿਹੜੇ ਨਵਨੀਤ ਸਿੰਘ ਜੀ, ਨਵਦੀਪ ਸਿੰਘ ਸਾਡੇ ਵਾਟਰ ਕੈਨਰ ਜੋ ਕਿ ਕਿਸਾਨ ਆਗੂ, ਉਹਨਾਂ ਦੇ ਨਾਲ ਦੋ ਸਾਥੀ ਹਰਿਆਣੇ ਦੇ, ਉਹਨਾਂ ਨੂੰ ਜੇਲ੍ਹਾਂ 'ਚ ਬਿਨਾਂ ਵਜ੍ਹਾ ਤੋਂ ਬੰਦ ਕੀਤਾ ਹੋਇਆ ਮੋਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਸਰਕਾਰ ਨੇ। ਸਾਡੀ ਮੰਗ ਆ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਉਹ ਸਾਡੀ ਮੰਗ ਜਾਰੀ ਰਹੂਗੀ। ਪ੍ਰਬੰਧਾਂ ਨੂੰ ਲੈ ਕੇ ਸਾਡੀ ਮੰਗ ਸੀ, ਉਹਦੇ 'ਚ ਕੁਝ ਪ੍ਰਬੰਧ ਕੀਤੇ, ਬਾਕੀ ਰਹਿੰਦਿਆਂ ਤੇ ਵੀ ਗੱਲਬਾਤ ਪ੍ਰਸ਼ਾਸਨ ਨਾਲ ਚੱਲੀ ਆ। ਸੋ ਅਗਲੀ ਅਪਡੇਟ ਸਾਡੇ ਸਰਵਣ ਸਿੰਘ ਜੀ ਪੰਧੇਰ ਤੇ ਦੂਜੇ ਸਾਹਿਬ ਸਾਥੀ ਆਗੂ ਸਾਹਿਬਾਨ ਕੋਈ ਸਮੇਂ ਤੱਕ ਪਹੁੰਚ ਰਹੇ, ਉਹ ਤੁਹਾਡੇ ਨਾਲ ਸਾਂਝੀ ਕਰਨਗੇ।
ਸੋ ਬਾਈ ਤਰੀਕ ਨੂੰ ਇਕੱਠ ਕੀਤਾ ਜਾਣਾ ਹੈ, ਉਹ ਕਾਰਨ ਕੀ ਰਹੇਗਾ ਇਕੱਠ ਦਾ, ਕੀ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ?
ਦੇਖੋ ਜੀ, ਸੌ ਦਿਨ ਮੋਰਚੇ ਦੇ ਪੂਰੇ ਹੋਣ ਜਾ ਰਿਹਾ, ਜੋ ਕਿ ਤੇਰਾਂ ਫਰਵਰੀ ਤੋਂ ਮੋਰਚਾ ਬਾਰਡਰਾਂ ਦੇ ਉੱਤੇ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਡੱਬਵਾਲੀ ਤੇ ਚੱਲ ਰਿਹਾ ਵਾ।
ਸੋ ਸੌ ਦਿਨ ਪੂਰੇ ਹੋਣ ਜਾ ਰਹੇ ਆ, ਜੋ ਐਲਾਨ ਕੀਤਾ ਸੀ ਦੋਨਾਂ ਫੋਰਮਾਂ ਵੱਲੋਂ ਕਿ ਵੱਡੇ ਲੱਖਾਂ ਦੇ ਇਕੱਠ ਕੀਤੇ ਜਾਣਗੇ, ਉਸ ਐਲਾਨ ਦੇ ਤਹਿਤ ਵੱਡੇ ਲੱਖਾਂ ਦੇ ਇਕੱਠ ਹੋਣਗੇ। ਅਗਲੇ ਜੋ ਨਵੇਂ ਪ੍ਰੋਗਰਾਮ ਆਉਣੇ ਆ, ਉਸ ਇਕੱਠ ਦੇ ਵਿੱਚ ਸਾਰਿਆਂ ਦੀ ਸਹਿਮਤੀ ਦੇ ਨਾਲ ਅਗਲੇ ਐਲਾਨ ਜਿਹੜੇ ਸਾਡੇ ਦੋਨਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਵੱਲੋਂ ਕੀਤੇ ਜਾਣਗੇ। ਸਰਕਾਰ ਜੇਕਰ ਨਹੀਂ ਸਾਡੇ ਮੰਗਾਂ ਮਸਲਿਆਂ ਵੱਲ ਧਿਆਨ ਦਿੰਦੀ ਤੇ ਆਉਣ ਵਾਲੇ ਸਮੇਂ ਜੋ ਵੀ ਤਿੱਖੇ ਐਲਾਨ ਇਸ ਜਿਹੜੇ ਸੌ ਦਿਨ ਪੂਰੇ ਹੋਣ ਜਾ ਰਹੇ ਆ ਬਾਈ ਤਰੀਕ ਨੂੰ, ਉੱਥੋਂ ਕੀਤੇ ਜਾਣਗੇ ਜੀ।
ਸੋ ਬਿਲਕੁਲ ਸੁਣ ਸਕਦੇ ਹੋ, ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਭਾਵੇਂ ਕਿ ਅੱਜ ਇੱਥੋਂ ਧਰਨਾ ਜਿਹੜਾ ਮੁਲਤਵੀ ਕਰ ਦਿੱਤਾ ਗਿਆ, ਪਰ ਮੰਗਾਂ ਉਹਨਾਂ ਦੀਆਂ ਉੱਥੇ ਅੜੀਆਂ ਨੇ ਔਰ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹਨਾਂ ਦਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ।
ਤੇ ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਕੱਲ ਤੋਂ ਪੰਜਾਬ ਭਰ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਰਹਿਣਗੀਆਂ। ਦੱਸਦੇ ਹਾਂ ਕਿ ਕਹਿਰ ਦੀ ਗਰਮੀ ਦੇ ਕਾਰਨ ਇਹ ਫੈਸਲਾ ਜਿਹੜਾ ਹੈ ਲਿਆ ਗਿਆ ਹੈ। ਦੱਸਦੇ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ ਸਕੂਲਾਂ ਦੇ ਵਿੱਚ ਛੁੱਟੀਆਂ ਦਿੱਤੀਆਂ ਗਈਆਂ ਨੇ। ਮੁੱਖ ਮੰਤਰੀ bhagwantmaan ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ। ਇਸ ਨੂੰ ਦੇਖਦੇ ਹੋਏ ਇੱਕੀ ਮਈ ਤੋਂ ਲੈ ਕੇ ਤੀਹ ਜੂਨ ਤੱਕ ਸਕੂਲਾਂ ਦੇ ਵਿੱਚ ਛੁੱਟੀ ਦਿੱਤੀ ਗਈ ਹੈ। ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ।
ਮੇਰਾ ਨਾਮ ਜਤਿੰਦਰ ਸਿੰਘ ਸਰ ਜੀ। ਇੱਕ ਸਿਕਸ 'ਚ ਪੜ੍ਹਦੀ ਜੀ ਤੇ ਇੱਕ ਥਰਡ 'ਚ। ਸਰ ਬਹੁਤ ਵਧੀਆ, ਕਿਉਂਕਿ ਬੱਚੇ ਗਰਮੀ ਬਹੁਤ ਵੱਧ ਰਹੀ ਹੈ ਤੇ ਬੱਚੇ ਟਾਈਮ ਸਿਰ ਘਰ ਪਹੁੰਚ ਜਾਂਦੇ ਨੇ ਉਸ ਟਾਈਮ। ਬਹੁਤ ਵਧੀਆ ਨੇ। ਲੱਗਦਾ ਕਿ ਚਲੋ ਅੱਗੇ ਨਾਲੋਂ ਤਾਂ ਬਹੁਤ ਵਧੀਆ ਨੇ। ਮੈਂ ਕਹਾਂਗਾ ਕਿ ਵੀ ਸਕੂਲ ਦੀ ਪੜ੍ਹਾਈ ਵੀ ਬਹੁਤ ਵਧੀਆ ਹੈਗੀ ਹੈ। ਹਾਂਜੀ ਤੇ ਸਰ ਬਹੁਤ ਜ਼ਰੂਰੀ ਸੀ ਕਿਉਂਕਿ ਗਰਮੀ ਬਹੁਤ ਵੱਧ ਰਹੀ ਹੈ।
New Flower Public Senior Secondary School 'ਚ ਮੇਰੇ ਬੱਚੇ ਪੜ੍ਹ ਰਹੇ ਨੇ। ਬਹੁਤ ਅੱਛੇ ਪ੍ਰਬੰਧ ਨੇ ਸਰ, ਏਸੀ ਹੈ, ਫਿਲਟਰ ਵਾਟਰ ਨੇ ਇੱਥੇ, ਫੈਸਿਲਿਟੀ ਹੈ ਇਹਨਾਂ ਦੀ ਵੈਨਸ ਦੀ ਪ੍ਰੋਪਰ। ਅਗਰ ਲਾਈਟ ਜਾਂਦੀ ਹੈ, ਪੂਰਾ ਜਨਰੇਟਰ ਟਾਈਮ ਟੂ ਟਾਈਮ ਚਲਾਉਂਦੇ ਨੇ। ਬਹੁਤ ਅੱਛੀਆਂ ਫੈਸਿਲਿਟੀਆਂ ਨੇ, ਬੱਚੇ ਪੂਰੇ ਸੇਫ ਨੇ।
ਆਲਰੇਡੀ ਸਕੂਲ ਦੇ ਵਿੱਚ ਬਹੁਤ ਸਾਰੀਆਂ ਫੈਸਿਲਿਟੀਜ਼ ਸੀਗੀਆਂ। ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਸਕੂਲ ਟਾਈਮ ਜ਼ਰੂਰ ਚੇਂਜ ਹੋਇਆ ਹੈ ਬੱਚਿਆਂ ਦਾ, ਔਰ ਸਵੇਰੇ ਸਵੇਰੇ ਬੱਚਿਆਂ ਨੂੰ ਉੱਠਣਾ ਵੀ ਥੋੜ੍ਹਾ ਜਿਹਾ ਪੇਰੈਂਟਸ ਨੂੰ ਵੀ ਔਰ ਬੱਚਿਆਂ ਦੇ ਲਈ ਥੋੜ੍ਹਾ ਜਿਹੀ ਮੁਸ਼ਕਿਲ ਹੋਏਗੀ, ਲੇਕਿਨ ਗਰਮੀ ਬਹੁਤ ਜ਼ਿਆਦਾ ਹੈ ਔਰ ਬੱਚਿਆਂ ਦੀ ਸੇਫਟੀ ਦੇ ਲਈ ਇਹ ਟਾਈਮ ਜੋ ਚੇਂਜ ਕੀਤਾ ਗਿਆ ਬਹੁਤ ਵਧੀਆ ਹੈ। ਸਕੂਲ ਦੇ ਵਿੱਚ ਪੱਖੇ, ਏਸੀ, ਪਾਣੀ ਦੀ ਫੈਸਿਲਿਟੀ, ਠੰਡੇ ਪਾਣੀ ਦੀ ਫੈਸਿਲਿਟੀ, ਹਰ ਚੀਜ਼ ਹੈ। ਇਨਵਰਟਰ, ਜਨਰੇਟਰ, ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਹੈ ਕਿ ਜਿਹੜਾ ਮਤਲਬ ਸਾਡੇ ਸਕੂਲ ਦੇ ਵਿੱਚ ਨਹੀਂ ਹੈ।
ਹਰਪਾਲ ਸਿੰਘ, ਜੋ ਕਿ New Flower Senior Secondary School ਦਾ ਚੇਅਰਮੈਨ ਆ। ਪੰਜਾਬ ਸਿੱਖਿਆ ਬੋਰਡ ਵੱਲੋਂ ਜੋ ਟਾਈਮਿੰਗ ਚੇਂਜ ਬਿਲਕੁਲ ਸਹੀ ਆ, ਕਿਉਂਕਿ ਗਰਮੀ ਬਹੁਤ ਪੈਂਦੀ ਆ। ਹੁਣ ਜੋ ਸਕੂਲ ਦਾ ਟਾਈਮ ਸੱਤ ਤੋਂ ਬਾਰਾਂ ਕੀਤਾ ਗਿਆ, ਸਾਢੇ ਬਾਰਾਂ ਤੱਕ ਬੱਚਿਆਂ ਨੇ, ਇਹ ਬਹੁਤ ਵਧੀਆ ਟਾਈਮ ਆ। ਇਹਦੇ 'ਚ ਅਸੀਂ ਬੱਚਿਆਂ ਦੀ ਸਹੂਲਤਾਂ ਵਾਸਤੇ ਪਹਿਲਾਂ ਹੀ ਪਾਣੀ ਦਾ ਪ੍ਰਬੰਧ ਸੇਫ ਔਰ ਪੱਖਿਆਂ ਦਾ, ਬਿਜਲੀ ਦਾ ਪ੍ਰਬੰਧ, ਜਨਰੇਟਰ ਦਾ ਪ੍ਰਬੰਧ ਕੀਤਾ ਗਿਆ ਵਾ। ਅਸੀਂ ਬੱਚਿਆਂ ਦੇ ਵਿੱਚ ਪੱਚੀ ਬੱਚੇ ਕਲਾਸ 'ਚ ਪਾਉਣੇ ਆ ਤੇ ਅਸੀਂ ਸਰਕਾਰ ਦਾ ਸਵਾਗਤ ਕਰਦੇ ਹਾਂ ਵੀ ਬੱਚਿਆਂ ਦਾ ਟਾਈਮ ਚੇਂਜ ਕੀਤਾ।
ਤੇ ਚੰਡੀਗੜ੍ਹ ਦੇ ਵਿੱਚ ਭਾਜਪਾ ਲੋਕ ਸਭਾ ਉਮੀਦਵਾਰ ਸੰਜੇ ਟੰਡਨ ਦੇ ਸਮਰਥਨ ਦੇ ਵਿੱਚ ਚੰਡੀਗੜ੍ਹ 'ਚ ਰੈਲੀ ਕੀਤੀ ਗਈ। ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਰੈਲੀ ਨੂੰ ਸੰਬੋਧਨ ਕਰਨਗੇ। ਦੱਸਦੇ ਕਿ ਭਾਜਪਾ ਉਮੀਦਵਾਰ ਸੰਜੇ ਟੰਡਨ ਦੇ ਸਮਰਥਨ ਦੇ ਵਿੱਚ ਰੈਲੀ ਦੇ ਵਿੱਚ ਪਹੁੰਚੇ ਸਾਬਕਾ ਕੇਂਦਰ ਮੰਤਰੀ ਵਿਨੋਦ ਸ਼ਰਮਾ। ਰੈਲੀ ਦੇ ਵਿੱਚ ਯੂਪੀ ਦੇ ਸੀਐਮ ਯੋਗੀ ਆਦਿੱਤਿਆਨਾਥ ਪਹੁੰਚੇ।
माननीय मौजूदा मेंबर पार्लियामेंट किरण खेर जी, बबला जी, सुभाष चावला जी, चंडीगढ़ के बहनों भाइयों, मेरा परिचय अगर चंडीगढ़ के एक निवासी के तौर पे दिया गया होता तो बहुत अच्छा होता। बचपन से लेकर अब तक इसी शहर में पला बढ़ा, यही पढ़ाई की, यहीं से राजनीति शुरू की। आज से पचास वर्ष पहले उन्नीस सौ चौहत्तर में मैंने राजनीतिक जीवन में प्रवेश किया था। तब चौदह सेक्टर में शायद एक ही कॉलोनी होती थी, लेबर कॉलोनी, जहां से मैंने अपना राजनीतिक जीवन शुरू किया था। आज भले ही मैं चंडीगढ़ से नहीं, हरियाणा से संबंधित हूं, लेकिन मेरे मन में आज भी चंडीगढ़ के प्रति और चंडीगढ़ के निवासियों के प्रति अथाह प्यार है। मैं अपनी जिम्मेदारी समझता हूं, अपना कर्तव्य समझता हूं कि चंडीगढ़ के बारे में और चंडीगढ़ के लिए जो भी सोच, अच्छी सोच हो, उसका साथ दिया जाए। देश के माननीय प्रधानमंत्री नरेंद्र मोदी जी आज ऐसी शख्सियत है जिनकी दुनिया में सराहना होती है। पूरे देश को, पूरी दुनिया में उन्हें ऐसा दर्जा दिलवाया है कि आज भारत का नाम बड़े सम्मान के साथ लिया जाता है और हर भारतीय को सम्मान की दृष्टि से देखा जाता है। भारत का भविष्य माननीय नरेंद्र मोदी जी के हाथों में सुरक्षित है। इसके बारे में किसी भी परिवार को, किसी की भी सदस्य को, किसी भी देशवासी को किंचित मात्र भी संदेह नहीं है। आज अगर हमारा भविष्य सुरक्षित है तो माननीय नरेंद्र मोदी जी के हाथों में है और उन्हीं के नुमाइंदे संजय टंडन जी चंडीगढ़ से आप चुनाव लड़ रहे हैं। बहुत सेवा की है उन्होंने चंडीगढ़ की, बहुत वर्षों से आपकी सेवा में लगे हैं और मुझे पूरी उम्मीद है कि जीत कर जाएंगे और बहुत अच्छी वोटों से जीत के जाएंगे। आपकी नुमाइंदगी लोकसभा में करेंगे, आपके हितों।
ਹਲਕਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਕੁਲਬੀਰ ਜ਼ੀਰਾ ਦੇ ਵੱਲੋਂ ਆਪਣੀ ਚੋਣ ਮੁਹਿੰਮ ਨੂੰ ਭਖਾਉਂਦਿਆਂ ਅੱਤ ਦੀ ਗਰਮੀ ਦੇ ਬਾਵਜੂਦ ਜ਼ੀਰਾ ਸ਼ਹਿਰ ਦੇ ਵਿਖੇ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ। ਇਸ ਮੌਕੇ ਤੇ ਸ਼ਹਿਰ ਦੇ ਦੁਕਾਨਦਾਰਾਂ ਦੇ ਵੱਲੋਂ ਕੁਲਬੀਰ ਜ਼ੀਰਾ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ ਤੇ ਕੁਲਬੀਰ ਜ਼ੀਰਾ ਨੇ ਕਿਹਾ ਕਿ ਜ਼ੀਰਾ ਸ਼ਹਿਰ ਵਾਸੀਆਂ ਦੇ ਵੱਲੋਂ ਦੋ ਹਜ਼ਾਰ ਸਤਰਾਂ ਦੀਆਂ ਚੋਣਾਂ ਦੇ ਦੌਰਾਨ ਉਹਨਾਂ ਨੂੰ ਹਲਕਾ ਜ਼ੀਰਾ ਤੋਂ ਵੀਹ ਹਜ਼ਾਰ ਦੀ ਲੀਡ ਦੇ ਕੇ ਜਿਤਾਇਆ ਸੀ ਤੇ ਹੁਣ ਇਹ ਲੋਕ ਜਿਹੜੇ ਨੇ ਉਹਨਾਂ ਨੂੰ ਜ਼ੀਰਾ ਤੋਂ ਪੰਜਾਹ ਹਜ਼ਾਰ ਦੀ ਲੀਡ ਦੇ ਨਾਲ ਭੇਜਣਗੇ।
ਤੇ ਪਟਿਆਲਾ ਤੋਂ ਭਾਜਪਾ ਉਮੀਦਵਾਰ ਪਰਨੀਤ ਕੌਰ ਚੋਣ ਪ੍ਰਚਾਰ ਦੇ ਲਈ ਪਿੰਡ-ਪਿੰਡ ਦੇ ਵਿੱਚ ਜਾ ਰਹੀ ਨੇ। ਦੱਸਦੇ ਕਿ ਪਰਨੀਤ ਕੌਰ ਨੇ ਕਿਹਾ ਹੈ ਕਿ ਸਾਨੂੰ ਪਟਿਆਲਾ ਦੇ ਵਿੱਚ ਚੰਗਾ ਹੁੰਗਾਰਾ ਮਿਲ ਰਿਹਾ ਹੈ। ਪਰਨੀਤ ਕੌਰ ਨੇ ਦੱਸਿਆ ਕਿ ਪੀਐਮ ਨਰਿੰਦਰ ਮੋਦੀ ਤੇਈ ਤਰੀਕ ਨੂੰ ਪਟਿਆਲਾ ਪਹੁੰਚ ਰਹੇ ਨੇ ਅਤੇ ਨਰਿੰਦਰ ਮੋਦੀ ਜੋ ਕਹਿੰਦੇ ਹਨ ਉਹ ਕਰਦੇ ਹਨ। ਉਹ ਪੰਜਾਬ ਦੇ ਲਈ ਬਹੁਤ ਕੁਝ ਕਰ ਰਹੇ ਨੇ। ਭਾਰਤ ਦੇ ਲੋਕਾਂ ਨੇ ਫੈਸਲਾ ਕਰ ਲਿਆ ਹੈ ਕਿ ਮੋਦੀ ਦੀ ਸਰਕਾਰ ਹੀ ਆਵੇਗੀ।
ਵਧੀਆ ਰਿਸਪੌਂਸ ਮਿਲ ਰਿਹਾ ਹੈ।
ਜੀ।
ਜਿੰਨੇ ਲੋਕ ਆ ਰਹੇ ਨੇ ਇਸ ਗਰਮੀ 'ਚ, ਇੱਕ ਇੱਕ ਦਾ ਧੰਨਵਾਦੀ ਹਾਂ ਮੈਂ, ਔਰ ਇਹ ਸੁਨੇਹਾ ਅੱਗੇ ਲਾ ਕੇ ਜਾਣਗੇ ਜਿਹੜੇ ਨਹੀਂ ਆਏ, ਔਰ ਮੈਨੂੰ ਪੂਰਾ ਭਰੋਸਾ ਹੈ ਬੀਜੇਪੀ का बीजेपी का रिस्पॉन्स आएगा।
क्या उम्मीद है?
पूरी हिंदुस्तान ने तय कर लिया, भारत ने, कि मोदी जी की नेतृत्व में बीजेपी की सरकार आएगी। देखो, मुख्यमंत्री प्रचार करें जमीन के ऊपर, खाली नौटंकी के साथ, चुटकुलों के साथ, प्रचार के साथ कुछ नहीं होता।
ਰਿੰਕੀ, ਮਾਈਕ ਖੋਲ ਲੈ ਯਾਰ।
जो उनके काम बोलेंगे वो पता चलेगा उनको कि तेरह जीरो है कि।
ਤੇ ਲੋਕ ਸਭਾ ਚੋਣਾਂ ਦੇ ਚਲਦੇ ਸਿਆਸੀ ਪਾਰਾ ਸਿਖਰਾਂ ਤੇ ਹੈ। ਦੱਸ ਦਈਏ ਕਿ ਸਾਰੇ ਹੀ ਸਿਆਸੀ ਆਗੂ ਜਿਹੜੇ ਨੇ ਜਨਤਾ ਦੀ ਕਚਹਿਰੀ ਦੇ ਵਿੱਚ ਆਪਣੇ ਆਪ ਨੂੰ ਸਾਬਤ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਆਪਣੀ ਗੱਲ ਜਨਤਾ ਦੇ ਅੱਗੇ ਰੱਖ ਰਹੇ ਨੇ। ਪਰ ਅਜਿਹਾ ਲੱਗ ਰਿਹਾ ਹੈ ਕਿ ਸਿਆਸੀ ਆਗੂ ਲੋਕਾਂ ਅੱਗੇ ਆਪਣੀ ਹੀ ਗੱਲ ਰੱਖਣਾ ਚਾਹੁੰਦੇ ਨੇ, ਪਰ ਜੋ ਜਨਤਾ ਬੋਲਣਾ ਚਾਹੁੰਦੀ ਹੈ ਉਹ ਸੁਣਨ ਨੂੰ ਰਾਜੀ ਨਹੀਂ। ਅਜਿਹਾ ਹੀ ਕੁਝ ਤਸਵੀਰਾਂ ਜਿਹੜੀਆਂ ਨੇ ਪਠਾਨਕੋਟ ਤੋਂ ਸਾਹਮਣੇ ਆਈਆਂ ਨੇ, ਜਦ ਬੀਤੀ ਦੇਰ ਸ਼ਾਮ ਸੁਖਜਿੰਦਰ ਰੰਧਾਵਾ ਸ਼ਹਿਰ ਦੇ ਚਾਰ ਮਰਲਾ ਕੁਆਟਰ ਦੇ ਵਿਖੇ ਲੋਕਾਂ ਨੂੰ ਸੰਬੋਧਨ ਕਰ ਰਹੇ ਸਨ ਤਾਂ ਇੱਕ ਵੋਟਰ ਆਪਣੀ ਪਰੇਸ਼ਾਨੀ ਲੈ ਕੇ ਸੁਖਜਿੰਦਰ ਰੰਧਾਵਾ ਦੇ ਕੋਲ ਜਾ ਰਿਹਾ ਸੀ, ਤਾਂ ਕਾਂਗਰਸੀਆਂ ਨੇ ਉਸ ਸ਼ਖਸ ਨੂੰ ਧੱਕੇ ਮਾਰ ਕੇ ਸਟੇਜ ਤੋਂ ਹੇਠਾਂ ਉਤਾਰ ਦਿੱਤਾ। ਦੂਜੇ ਪਾਸੇ ਜਦ ਪਠਾਨਕੋਟ ਦੇ ਸਾਬਕਾ ਵਿਧਾਇਕ ਅਮਿਤ ਵਿਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਜਿਹੜਾ ਸ਼ਖਸ ਸਟੇਜ ਤੋਂ ਆਇਆ ਸੀ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਅਤੇ ਘਰ ਵੀ ਅਕਸਰ ਝਗੜੇ ਕਰਦਾ ਰਹਿੰਦਾ ਹੈ।
ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਮੈਂ ਇਸ ਵਾਰਡ ਦਾ ਵੋਟਰ ਹਾਂ ਜੀ। ਮੈਨੂੰ ਪਤਾ ਲੱਗਾ ਰੈਲੀ ਹੈ, ਰੈਲੀ ਦੇ ਵਿੱਚ ਮੈਂ ਅੱਗੇ ਗਿਆ। ਮੈਂ ਆਪਣਾ ਪੁਆਇੰਟ ਦੱਸਣਾ ਚਾਹੁੰਦਾ ਆ। ਮੇਅਰ ਸਾਹਿਬ ਨੇ ਮੇਰੇ ਨਾਲ ਪਿਛਲੇ ਵੋਟਾਂ ਦੇ ਵਿੱਚ ਪ੍ਰੋਮਿਸ ਕੀਤਾ ਸੀ, ਤੇਰਾ ਕਨੈਕਸ਼ਨ ਅਸੀਂ ਕਰਾ ਦੇਵਾਂਗੇ ਇਹ ਇਲੈਕਸ਼ਨ ਹੋਣ ਦੇ, ਲੇਕਿਨ ਅੱਜ ਤੱਕ ਮੈਂ ਵੀਹ ਵਾਰੀ ਇਹਨਾਂ ਨੂੰ ਮਿਲਾਂ, ਕੋਈ ਕਨੈਕਸ਼ਨ ਨਹੀਂ ਮੇਰਾ ਕੀਤਾ। ਉਲਟਾ ਗਲੀ ਗਲਤ ਬਣੀ ਦੀ ਹੈ, ਵੀਹ ਇੱਕ ਦਾ ਬਜਰਾ ਪਾ ਕੇ ਬੇਵਕੂਫ ਬਣਾ ਰਹੇ ਆ। ਲੋਕਾਂ ਦੀਆਂ ਗਲੀਆਂ ਗਲਤ ਬਣਾਈ ਦੀਆਂ, ਬੈਠ ਰਹੀਆਂ, ਥੜੇ ਗਲਤ ਬਣਾ ਦਿੱਤੇ ਦੇ ਆ। ਜਿੱਲੇ ਕੋਈ ਗੱਲ ਕਰੋ, ਕੋਈ ਨਹੀਂ, ਡਿਕਟੇਟਰਸ਼ਿਪ ਚਲਾ ਰਹੇ ਨੇ। ਮੈਂ ਵੀ ਗਵਰਨਮੈਂਟ ਇੰਪਲਾਈ, ਜੇ ਵੋਟਰ ਆਪਣਾ ਬੋਲ ਕੇ ਨਹੀਂ ਗੱਲ ਦੱਸ ਸਕਦਾ ਤੇ ਕੀ ਕਰ ਸਕਦਾ? ਧੱਕੇ ਮਾਰ ਕੇ ਬਾਹਰ ਕੱਢ ਰਹੇ ਵੋਟਰ ਨੂੰ। ਕਿਆ ਵੋਟਰ ਨੂੰ ਬੋਲਣ ਦਾ ਅਧਿਕਾਰ ਨਹੀਂ ਹੈ?
ਅੱਜ ਅੱਜ ਕੀ ਗੱਲਬਾਤ?
ਅਧਿਕਾਰ ਹੈ ਕਿ ਨਹੀਂ ਹੈ? ਅੱਜ ਇਹੋ ਗੱਲ ਕਹੀ ਹੈ ਮੈਂ, ਮੇਅਰ ਸਾਹਿਬ ਤੇ ਵਿਜ ਸਾਹਿਬ ਆਏ, ਮੈਂ ਕਿਹਾ ਤੁਸੀਂ ਮੇਰੇ ਨਾਲ ਵਾਅਦੇ ਕਰਕੇ ਤੇ ਸਟੇਜਾਂ ਤੇ ਆ ਕੇ ਤੁਸੀਂ ਗਲਤ ਕਰ ਰਹੇ ਹੋ, ਗਲਤ ਪ੍ਰੋਮਿਸ ਕਰ ਰਹੇ ਹੋ। ਲੋਕ ਇਕੱਠੇ ਕੀਤੇ ਦਸ ਨੰਬਰੀ ਬੰਦੇ ਕਰਕੇ ਤੇ ਰੈਲੀਆਂ ਕਰਦੇ ਨੇ, ਬੇਵਕੂਫ ਬਣਾਉਂਦੇ ਪਬਲਿਕ ਨੂੰ। ਪਬਲਿਕ ਨੂੰ ਲੱਖ ਰੁਪਇਆ ਦੇਵਾਂਗੇ, ਦਸ ਹਜ਼ਾਰ ਦੇਵਾਂਗੇ, ਵੀਹ ਹਜ਼ਾਰ ਦੇਵਾਂਗੇ, ਕਿਸੇ ਨੇ ਨਹੀਂ ਦੇਣਾ। ਇੱਕ ਕਨੈਕਸ਼ਨ ਨਹੀਂ ਇਹ ਕਰਾ ਸਕਦੇ, ਹੋਰ ਇਹਨਾਂ ਨੇ ਕੀ ਕਰਨਾ ਹੈ? ਹੋਰ ਕੀ ਕਰ ਸਕਦੇ, ਕੀ ਸ਼ਰਾਫਤ ਕਰ ਸਕਦੇ ਨੇ? ਜੇ ਵੋਟਰ ਇਲੈਕਸ਼ਨ 'ਚ ਬੋਲਦਾ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ ਉਹਨੂੰ, ਉਹਨੂੰ ਧੱਕੇ ਮਾਰ ਦਿਓ, ਬਾਹਰ ਕੱਢ ਦਿਓ। ਨਹੀਂ ਬੀਤੀ ਹੁਣੇ ਮੈਡੀਕਲ ਕਰਾਓ ਤੁਸੀਂ, ਟੈਸਟ ਕਰਾਓ, ਇੰਦਾ ਵੀ ਕਰਾ ਲਓ ਮੈਡੀਕਲ, ਮੇਰਾ ਵੀ ਕਰਾਓ।
ਮੈਂ ਰੰਧਾਵੇ ਸਾਹਿਬ ਦਾ ਕਿਹੜਾ ਫੋਨ ਨੰਬਰ ਹੈ, ਕਿੱਥੋਂ ਹੀ ਪੁੱਛਣਾ ਨਹੀਂ ਹੈ। ਵੋਟਰ ਨਹੀਂ ਪੁੱਛ ਸਕਦਾ, ਵੋਟ ਦੇ ਕੇ ਬਾਅਦ ਚ ਲੱਭਣਾ ਕਿੱਥੇ ਹੈ? ਕਾਂਗਰਸ ਪਾਰਟੀ ਦੇ ਕਾਂਗਰਸ ਪਾਰਟੀ ਇਹ ਆ ਰਹੀ ਹੈ, ਪਚੱਤਰ ਸਾਲ ਰਾਜ ਕੀਤਾ, ਸਾਨੂੰ ਨਹੀਂ ਪਤਾ ਕਿ ਕੀ ਹੇਰਾ ਫੇਰੀਆਂ ਕੀਤੀਆਂ। ਅੱਜ ਇਹ ਗੱਲਾਂ ਕਰ ਕਰਕੇ ਦੱਸਣ ਦੇ ਨਾ। ਕੋਈ ਵੀ ਪਾਰਟੀ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ, ਕੰਮ ਹੋਣੇ ਚਾਹੀਦੇ ਨੇ। ਸਰਕਾਰੀ ਮਹਿਕਮੇ ਜਿੰਨੀ ਕਰਪਸ਼ਨ ਹੈ ਸਟੇਟ ਦੇ ਮਹਿਕਮੇ 'ਚ, ਤੁਹਾਨੂੰ ਕੀ ਦੱਸਾਂ, ਨਹੀਂ ਸਾਡੇ ਸੈਂਟਰ ਦੇ ਮਹਿਕਮੇ 'ਚ ਨਹੀਂ ਹੈ। ਇਹ ਤੇ ਬੇਵਕੂਫ ਬਣਾਉਂਦੇ ਨੇ। ਤੇ ਕੋਰਟ ਕਚਹਿਰੀ ਚੱਲ ਜਾਓ, ਰਜਿਸਟਰੀ ਕਰਾਉਣ ਦੇ ਇੰਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਪੈਸੇ ਦੇ ਦਿਓ ਜੀ, ਇੱਧਰ ਓਨੇ ਦੇ ਦਿਓ, ਜਿਹੜਾ ਕੋਈ ਮਾਂ ਬਾਪ ਹੀ ਨਹੀਂ। ਧੱਕੇ ਵੱਜਿਆ। ਮੈਂ ਤੇ ਸੰਦੇਸ਼ ਦੇਣਾ ਚਾਹੁੰਦਾ, ਇਹੋ ਜਿਹੀਆਂ ਰੈਲੀਆਂ ਨੂੰ ਦਫਾ ਕਰੋ, ਜਿਹੜੇ ਵੋਟਰ ਨੂੰ ਜਾ ਕੇ ਤੇ ਬੋਲਣ ਦਾ ਅਧਿਕਾਰ ਹੀ ਨਹੀਂ ਹੈ। ਤੁਸੀਂ ਕਿੱਥੋਂ ਪੰਜ ਸਾਲ ਲੱਭਣਾ ਇਹਨਾਂ ਨੂੰ? ਦੱਸੋ ਨਾ ਕਿੱਥੋਂ ਲੱਭਣਾ। ਰੈਲੀ ਕਰਨਾ ਹੈ, ਗੱਲ ਤੇ ਸੁਣੋ। ਇਹਦਾ ਦਫ਼ਤਰ ਕਿੱਥੇ ਹੈ? ਅਸੀਂ ਪੁੱਛ ਨਹੀਂ ਸਕਦੇ ਕਿੱਥੇ ਦਫ਼ਤਰ ਤੁਹਾਡਾ, ਕਿਹੜਾ ਫੋਨ ਨੰਬਰ, ਅਸੀਂ ਕੰਟੈਕਟ ਕਰਨਾ ਕਿੱਦਾਂ ਕਰਨਾ ਤੁਹਾਡੇ ਨਾਲ? ਅੱਜ ਤੁਸੀਂ ਵੋਟ ਲਾ ਕੇ ਕੱਲ ਨੂੰ ਕੰਟੈਕਟ ਕਿੱਥੇ ਕਰਨਾ? ਅਤੇ ਲੋਕਾਂ ਨੂੰ ਕਣਕ ਘੱਟ ਮਿਲ ਰਹੀ ਹੈ, ਗਰੀਬ ਲੋਕ ਵਿਚਾਰੇ ਬੋਲ ਸਕਦੇ ਆ ਕਿ ਫੂਡ ਸਪਲਾਈ ਵਾਲੇ ਅਫਸਰ ਰਲੇ ਦੇ ਨਾਲ, ਮਹਿਕਮਾ ਮਿਨਿਸਟਰ ਸਾਰੇ ਰਲੇ ਦੇ ਨਾਲ ਸਭ ਕੁਝ ਹੋ ਰਿਹਾ। ਅਸੀਂ ਵੀ ਨੌਕਰੀ ਕਰਨੇ, ਸਾਨੂੰ ਪਤਾ ਕੀ ਕੁਝ ਹੋ ਰਿਹਾ।
ਮੇਰੇ ਸਾਹਮਣੇ ਤਾਂ ਨਹੀਂ ਵਾੜੇਗੇ ਤੇ ਨਾ ਹੀ
ਉਹ ਮੈਂ ਦੱਸ ਦਿੰਦਾ, ਉਹ ਸਾਡੇ ਲੋਕਲ ਇੱਕ ਫੈਮਿਲੀ ਚ ਹੈ, ਉਹਨਾਂ ਦਾ ਫੈਮਿਲੀ ਵਿੱਚ ਹੀ ਵੀ ਥੋੜੀ ਪ੍ਰੋਬਲਮ ਰਹਿੰਦੀ ਹੈ, ਸਾਰੇ ਇਲਾਕੇ ਨੂੰ ਪਤਾ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਾਂਗਾ, ਇੱਕ ਬੰਦਾ ਜਿਹੜਾ ਮੈਂਟਲੀ ਥੋੜੇ ਜਿਹੇ ਚੈਲੰਜ, ਉਹਨਾਂ ਨੂੰ ਐਉਂ ਨਾ ਕਰੋ। ਉਹ ਵਿਚਾਰਾ ਵੈਸੇ ਹੀ ਪ੍ਰੋਬਲਮ 'ਚ ਹੈ ਔਰ ਘਰ ਵੀ ਲੜਾਈ ਕਰਦੇ ਰਹਿੰਦੇ, ਉਹਨਾਂ ਨੂੰ ਇਸ ਤਰ੍ਹਾਂ ਨਾ ਕਰੋ, ਇਹ ਉਹਨੂੰ ਸਿੰਪਥੀ ਕਰੋ ਉਹਨਾਂ ਨੂੰ।
ਤੇ ਲੁਧਿਆਣਾ ਦੇ ਵਿੱਚ ਭਾਜਪਾ ਉਮੀਦਵਾਰ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਵਾਇਰਲ ਹੋ ਰਹੀ ਆਡੀਓ ਦੇ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਜਿਸ ਨੇ ਵੀ ਇਹ ਆਡੀਓ ਵਾਇਰਲ ਕੀਤਾ ਹੈ, ਉਸ ਸੰਬੰਧੀ ਪੁਲਿਸ ਨੇ IT cell ਦੇ ਵਿੱਚ ਸ਼ਿਕਾਇਤ ਦਰਜ ਕਰਵਾਏਗਾ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਉਹਨਾਂ ਦੇ ਅਕਸ਼ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਚੋਣਾਂ ਦੇ ਵਿੱਚ ਚੋਣਾਂ ਹਨ, ਐਸੇ ਤਰ੍ਹਾਂ ਦਾ ਕੰਮ ਹੁਣ ਕਰਨਾ ਪਵੇਗਾ। ਹਰ ਕਿਸੇ ਕੋਲ ਮੇਰੀ ਆਵਾਜ਼ ਹੈ, ਪਤਾ ਨਹੀਂ ਕੰਪਿਊਟਰ ਤੇ ਉਸ ਆਵਾਜ਼ ਦਾ ਕੀ ਬਣਾਉਣਾ ਹੈ। ਇਹ ਕੰਮ ਹੁਣ ਦਸ ਦਿਨ ਚੱਲਣਾ ਹੈ। ਅਸੀਂ ਅਸੀਂ ਇੱਕ ਵੀਡੀਓ ਨੂੰ ਜਿਹੜਾ ਹੈ, ਇਸ ਵੀਡੀਓ ਨੂੰ ਚਲਾਉਣ ਵਾਲੇ ਵਿਅਕਤੀ ਦੇ ਬਾਰੇ ਵੀ ਸ਼ਿਕਾਇਤ ਕਰਾਂਗੇ।
ਇੱਕ ਗੱਲ ਸਮਝ ਲਓ, ਆਵਾਜ਼ ਹੋਵੇ ਨਾ ਹੋਵੇ, ਪਰ ਹਰ ਬੰਦਾ, ਹਰ ਪਾਰਟੀ, ਹਰ ਬੰਦਾ ਨੁਮਾਇੰਦਾ ਕੋਸ਼ਿਸ਼ ਕਰਦਾ ਏ ਵੀ ਸਾਰੇ ਮੇਰੀ ਆਪਣੀ ਆਪਣੀ ਪਾਰਟੀ ਜੁਆਇਨ ਕਰਨ। ਇਹ 'ਚ ਕੋਈ ਨਵੀਂ ਗੱਲ ਥੋੜੀ ਹੈ। ਹਰ ਬੰਦਾ ਜਿਹੜਾ ਏ ਉਹ ਕੋਸ਼ਿਸ਼ ਕਰਦਾ ਏ ਵੀ ਕੋਈ ਵੀ ਲੀਡਰ ਆ ਜਿਹੜਾ, ਭਾਈ ਤੁਸੀਂ ਸਾਡੀ ਪਾਰਟੀ ਜੁਆਇਨ ਕਰੋ। ਇਸ ਕਰਕੇ ਏਡੀ ਇਹ ਇਹ ਕੋਈ ਬੜੀ ਗੱਲ ਨਹੀਂ।
ਸਰ, ਇਹਦਾ ਮਤਲਬ ਕਿ ਉਹ ਆਡੀਓ ਤੁਹਾਡੀ ਹੀ ਹੈ?
ਮੈਂ ਕਹਿੰਦਾ ਮੇਰੀ ਆਡੀਓ ਹੈ ਜਾਂ ਨਹੀਂ ਹੋਏ, ਜੇ ਤੁਸੀਂ ਆਡੀਓ ਨੂੰ ਮੰਨਦੇ ਹੋ ਤੇ ਉਹ ਚ ਜੇ ਆਪਣੀ ਪਾਰਟੀ ਲਈ ਕੋਈ ਕਹਿੰਦਾ ਵੀ ਮੇਰੀ ਪਾਰਟੀ, ਮੈਂ ਤੁਹਾਡੇ ਮੂਹਰੇ ਕਹਿਣਾ ਹੁਣ ਵੀ ਵੀ ਸਾਰੇ ਭਾਈ ਸਾਡੀ ਬੀਜੇਪੀ ਜੁਆਇਨ ਕਰੋ।
ਸਰ, ਤੁਸੀਂ ਉਹ 'ਚ ਤੁਸੀਂ ਇੱਕ ਗੱਲ ਕਹੀ ਹੈ ਕਿ ਪ੍ਰਧਾਨ ਮੰਤਰੀ ਇਹ ਇਸ ਵੇਲੇ ਸਿੱਖ ਫੇਸ ਨੂੰ ਇੰਨਾ ਅਹਿਮੀਅਤ ਦੇ ਰਹੇ ਨੇ ਕਿ ਜੇਕਰ ਕੋਈ ਨਕਲੀ ਪੱਗ ਬੰਨ੍ਹ ਕੇ ਵੀ ਚੱਲ ਜਾਵੇ, ਉਹ ਵੀ।
ਲੇਕਿਨ ਬੈਂਸ ਬ੍ਰਦਰ ਤੋਂ।
ਮੈਂ ਕਹਿੰਦਾ ਇਹ ਗੱਲ ਛੱਡੋ, ਕੀ ਕਹੀ ਨਹੀਂ ਕਹੀ, ਉਹ ਉਹ ਫੈਸਲਾ ਉਹ ਤਾਂ ਜਿਹੜਾ ਇਹ ਅਸੀਂ ਜਿਹੜਾ ਇਹ ਉਹ ਬਾਅਦ ਚ IT ਨੂੰ ਸ਼ਿਕਾਇਤ ਕਰਾਂਗੇ ਤੇ ਜਿਹਨੇ ਇਹ ਇਹ ਵੀ ਸ਼ਿਕਾਇਤ ਕਰਾਂਗੇ ਵੀ ਜਿਹਨੂੰ ਜਿਹੜੀਆਂ ਨੇ ਇਹ ਚਲਾਈ ਆ, ਕਿਉਂਕਿ ਇਹਦੇ ਉੱਤੇ ਬੜਾ ਇਲੈਕਸ਼ਨਾਂ ਦੇ ਵਿੱਚ ਇਹੋ ਜਿਹੀਆਂ ਵੀਡੀਓਆਂ ਜਿਹੜੀਆਂ ਏ ਜਾਂ ਉਹ ਆ, ਇਹ ਸਰਕੂਲੇਟ ਰੋਜ਼ ਹੋਣੀਆਂ ਏ, ਇਹ 'ਚ ਕੋਈ ਨਵੀਂ ਗੱਲ ਥੋੜੀ ਆ। ਆ ਮੇਰੀ ਆਵਾਜ਼ ਆ ਜਿਹੜੀ ਤੁਹਾਡੇ ਮੂਹਰੇ ਆ, ਇਹਦੀ ਆਵਾਜ਼ ਦਾ ਜੋ ਮਰਜ਼ੀ ਬਣਾ ਲਓ, ਅੱਜ ਕੱਲ ਕੰਪਿਊਟਰ ਤੇ ਬੈਠ ਕੇ ਜੋ ਮਰਜ਼ੀ। ਪਰ ਦੂਜੀ ਗੱਲ, ਜੇ ਪਾਰਟੀ ਜੁਆਇਨ ਵਾਲੀ ਗੱਲ ਕਹੀ ਆ ਤੇ ਉਹ ਤਾਂ ਹਰੇਕ ਪਾਰਟੀ ਕੋਸ਼ਿਸ਼ ਕਰਦੀ ਆ ਵੀ ਹਰ ਸਾਡੀ ਪਾਰਟੀ ਕੋਈ ਵੀ ਜੁਆਇਨ ਕਰੇ, ਹਰੇਕ ਨੂੰ ਅਸੀਂ ਤਾਂ ਕਵਾਂਗੇ। ਨਹੀਂ, ਮੈਂ ਤਾਂ ਤੁਹਾਡੀ ਗੱਲ ਇੱਕ ਕਰ ਰਿਹਾ ਵੀ ਜੇ ਉਹ ਕਹਿੰਦੇ ਆ ਵੀ ਭਾਈ ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਆ ਵੀ ਸਾਡੀ ਪਾਰਟੀ ਚ ਆਓ, ਇਸ ਗੱਲ ਦਾ ਕੋਈ ਮਤਲਬ ਮੇਰੇ ਨਾਲ ਬਹਿਸ ਕਰਨਾ ਜਾਂ ਇਹਦੇ ਵਿੱਚ ਵੀ ਨਹੀਂ ਸੀ ਜਾਂ ਹੈ ਸੀ, ਮੈਂ ਤਾਂ ਇਹ ਗੱਲ ਕਹਿ ਰਿਹਾ ਵੀ ਅਸੀਂ ਤਾਂ ਸਾਰਿਆਂ ਨੂੰ ਹੀ ਕਵਾਂਗੇ ਟੈਲੀਫੋਨ ਕਰ ਕਰਕੇ ਵੀ ਸਾਡੀ ਭਾਈ ਪਾਰਟੀ ਆਓ, ਬੀਜੇਪੀ ਨੂੰ ਜੁਆਇਨ ਕਰੋ। ਇਸ ਗੱਲ ਤੇ ਆਪਾਂ ਕਿਉਂ ਪੈਣਾ ਸੀ ਤੇ ਡਿਵੈਲਪਮੈਂਟ ਦੀ ਗੱਲ ਕਰਦੇ ਆ। ਹਾਂ, ਇਸ ਗੱਲ ਦੀ IT ਮਹਿਕਮੇ ਨੂੰ ਜਿਹੜੀ ਉਹ ਸਾਡੇ ਵੱਲੋਂ ਕੰਪਲੀਟ ਕਰਾਂਗੇ। ਇਹ ਇੱਕ ਨਹੀਂ, ਇਹ ਤਾਂ ਰੋਜ਼ ਇਹੋ ਜਿਹੀਆਂ ਹੁਣ ਇਹੋ ਜਿਹੀਆਂ ਜਿਹੜੀਆਂ।
ਤੇ ਰਵਨੀਤ ਬਿੱਟੂ ਦੀ ਜਿਹੜੀ ਵਾਇਰਲ ਆਡੀਓ ਨੂੰ ਲੈ ਕੇ ਰਣਜੀਤ ਸਿੰਘ ਢਿੱਲੋਂ ਦਾ ਬਿਆਨ ਸਾਹਮਣੇ ਆਇਆ ਹੈ। ਰਵਨੀਤ ਸਿੰਘ ਬਿੱਟੂ ਨੇ ਅਤੇ ਸਿਮਰਨਜੀਤ ਸਿੰਘ ਬੈਂਸ ਵਿਚਾਲੇ ਹੋਈ ਗੱਲਬਾਤ ਲੀਕ ਹੋਈ ਸੀ। ਦੱਸਦੇ ਕਿ ਰਣਜੀਤ ਸਿੰਘ ਢਿੱਲੋਂ ਨੇ ਰਵਨੀਤ ਸਿੰਘ ਬਿੱਟੂ ਤੇ ਕੀਤਾ ਤਿੱਖਾ ਹਮਲਾ ਜਿਹੜਾ ਹੈ ਕੀਤਾ ਹੈ। ਉਹਨਾਂ ਕਿਹਾ ਹੈ ਕਿ ਚੋਣ ਲੜਨ ਦੇ ਕਾਬਿਲ ਨਹੀਂ ਹੈ ਰਵਨੀਤ ਸਿੰਘ ਬਿੱਟੂ। ਕਿਹਾ ਰਵਨੀਤ ਸਿੰਘ ਬਿੱਟੂ ਜਿਸ ਪਾਰਟੀ ਦੇ ਵਿੱਚ ਜਾਂਦੇ ਨੇ, ਉਹ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਦੇ ਹਨ।
ਪੱਖ ਦਾ ਮਾਲਕ ਬਿੱਟੂ ਵਿਚਾਰਾ ਕੀ ਕਹਿ ਸਕਦਾ ਇਹਦੇ ਤੇ? ਇਹ ਤੋਂ ਇਲਾਵਾ ਉਹ ਕੀ ਕਹਿ ਸਕਦਾ? ਹੁਣ ਦੇਖੋ, ਇੱਕ ਗੱਲ ਤਾਂ ਸਪਸ਼ਟ ਹੋ ਗਈ ਵੀ ਬਿੱਟੂ ਸੀਰੀਅਸ ਮੈਨ ਨਹੀਂ ਹੈ, ਰਾਜਨੀਤੀ ਦੇ ਯੋਗ ਨਹੀਂ ਹੈ। ਜਿਸ ਪਾਰਟੀ 'ਚ ਕੰਮ ਕਰਦਾ ਉਸੇ ਪਾਰਟੀ ਦੀ ਲੀਡਰਸ਼ਿਪ ਦੇ ਪਿੱਠ ਵਿੱਚ ਛੁਰਾ ਮਾਰਦਾ, ਔਰ ਜਿੱਥੇ ਗਿਆ ਉੱਥੇ ਉਹਦੇ ਵਿਚਾਰ ਕੀ ਨੇ, ਉਹਦੇ ਉਸ ਪਾਰਟੀ ਪ੍ਰਤੀ ਕੀ ਸੋਚ ਆ, ਕੀ ਵਿਚਾਰ ਰੱਖਦਾ, ਇਹ ਵੀ ਸਪਸ਼ਟ ਹੋ ਗਿਆ। ਹੁਣ ਇੱਕ ਗੱਲ ਇਹ ਤੋਂ ਸਪਸ਼ਟ ਹੋ ਗਈ ਵੀ ਇਹ ਵਿਅਕਤੀ ਲੋਕ ਪੱਖੀ ਵੀ ਨਹੀਂਗਾ, ਪਾਰਟੀ ਪੱਖੀ ਵੀ ਨਹੀਂਗਾ, ਇਹ ਸਿਰਫ ਤੇ ਸਿਰਫ ਆਪਣੇ ਪੱਖ ਦਾ ਮਾਲਕ ਆ। ਸਿਰਫ ਸੱਤਾ ਇਹਨੂੰ ਚਾਹੀਦੀ ਆ ਤੇ ਸਿਕਿਉਰਿਟੀ ਚਾਹੀਦੀ ਆ। ਕਿਸੇ ਵੀ ਰੂਪ 'ਚ ਇਹਨੂੰ ਸੱਤਾ ਮਿਲ ਜਾਵੇ, ਉਹ ਉਸ ਰੂਪ ਦੇ ਵਿੱਚ ਜਾਣ ਨੂੰ ਤਿਆਰ ਆ। ਸੱਤਾ ਹਾਸਲ ਕਰਨ ਲਈ ਕੁਝ ਵੀ ਕਰ ਸਕਦਾ, ਪਰ ਨਾ ਲੋਕ ਸੇਵਾ, ਨਾ ਸਮਾਜ ਸੇਵਾ, ਨਾ ਰਾਜਨੀਤਿਕ ਸੇਵਾ ਇਹਦੇ ਇਹਦੇ ਕਿਸੇ ਖਾਨੇ ਦੇ ਵਿੱਚ, ਦਿਲ ਦਿਮਾਗ ਦੇ ਕਿਸੇ ਖਾਨੇ ਵਿੱਚ ਹੈ ਨਹੀਂ। ਪਾਰਟੀ ਦੇ ਪਿੱਠ 'ਚ ਛੁਰਾ ਮਾਰ ਕੇ ਗਿਆ, ਦੂਜੀ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਮਾਰਨ ਵਾਸਤੇ ਤਿਆਰ ਬੈਠਾ, ਛੁਰਾ ਮਾਰ ਰਿਹਾ, ਛੁਰਾ ਉਹਦੇ ਹੱਥ 'ਚ ਆ। ਹੁਣ ਉਹਨਾਂ ਦੇ ਮੋਦੀ ਜੀ ਬਾਰੇ ਕੀ ਵਿਚਾਰ ਨੇ, ਉਹਨਾਂ ਦੇ ਇੱਕ ਮਹਾਮੰਤਰੀ ਬਾਰੇ ਕੀ ਵਿਚਾਰ ਨੇ, ਇੱਕ ਉਹਨਾਂ ਦੀ ਜਿਹੜੀ ਹੋਰ ਲੀਡਰਸ਼ਿਪ ਆ ਜਾਖੜ ਸਾਹਿਬ ਜਾਂ ਉਹਨਾਂ ਬਾਰੇ ਕੀ ਵਿਚਾਰ ਨੇ ਸਾਹਮਣੇ। ਇੱਕ ਪੱਗ ਬਾਰੇ ਪਹਿਲਾਂ ਇੱਕ ਵਾਰੀ ਇਹਨੇ ਪੱਗ ਕਿਹਾ ਸੀ ਮੈਨੂੰ ਪੱਗ ਰਾਹੁਲ ਗਾਂਧੀ ਜੀ ਦੀ ਪੱਗ ਦਿੱਤੀ ਹੋਈ ਆ, ਅੱਜ ਉਹ ਪੱਗ ਕਹਿੰਦਾ ਜੀ ਨਕਲੀ ਪੱਗ। ਦੇਖੋ ਪੱਗ ਦਾ ਕਿੰਨਾ ਸਤਿਕਾਰ ਕਰ ਰਿਹਾ ਵਿਅਕਤੀ, ਜਿਹੜੀ ਪੱਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਕੁਰਬਾਨੀਆਂ ਕਰਕੇ ਪ੍ਰਦਾਨ ਕਰਾਈ ਆ, ਜਿਹੜੀ ਸਰਦਾਰੀ ਦੇ ਇੱਕ ਸਭ ਤੋਂ ਵੱਡਾ ਸਮਝ ਲਓ ਕਹਿੰਦੇ ਵੀ ਸਾਡਾ ਤਾਜ ਆ, ਉਹ ਤਾਜ ਬਾਰੇ ਇਹਦੇ ਵਿਚਾਰ ਨੇ। ਕਦੇ ਰਾਹੁਲ ਦੀ ਪੱਗ ਕਹਿ ਦਿੰਦਾ, ਕਦੇ ਨਕਲੀ ਪੱਗ ਕਹਿ ਦਿੰਦਾ। ਇਹ ਵਿਅਕਤੀ ਇਹ ਇਹ ਮੈਂ ਕਹਿੰਦਾ ਵੀ ਇਹਨੂੰ ਸਿੱਖ ਕਹਾਉਣ ਦਾ ਵੀ ਹੱਕ ਨਹੀਂ। ਹੱਕ ਸਿੱਖ ਤਾਂ ਚਲੋ ਪਹਿਲਾਂ ਨਹੀਂ ਰਿਹਾ, ਜਦੋਂ ਸਿੱਖੀ ਦਾ ਘਾਣ ਕੀਤਾ ਉਦੋਂ ਨਹੀਂ ਸਿੱਖ ਰਿਹਾ। ਇਹ ਵਿਅਕਤੀ ਕਿਸੇ ਵੀ ਧਰਮ, ਕਿਸੇ ਵੀ ਜਾਤ, ਕਿਸੇ ਵੀ ਬਰਾਦਰੀ, ਕਿਸੇ ਵੀ ਮਜ਼ਹਬ ਦੇ ਲਾਇਕ ਨਹੀਂਗਾ। ਇਹ ਇਨਸਾਨ ਨਾ।
ਤੇ ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਹਰ ਪਾਰਟੀ ਦੇ ਵੱਲੋਂ ਆਪਣੇ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਇੱਕ ਪਾਸੇ ਅੱਤ ਦੀ ਗਰਮੀ, ਦੂਜੇ ਪਾਸੇ ਚੋਣ ਪ੍ਰਚਾਰ ਸਿਖਰਾਂ ਤੇ ਹੈ, ਜਿਸ ਦੇ ਤਹਿਤ ਨਾਭਾ ਤੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ ਦੇ ਵਿੱਚ ਪਟਿਆਲਾ ਲੋਕ ਸਭਾ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਵਿਸ਼ਾਲ ਰੈਲੀ, ਮੋਟਰਸਾਈਕਲ ਰੈਲੀ ਜਿਹੜੀ ਹੈ ਕੱਢੀ ਗਈ। ਐਸੇ ਮੌਕੇ ਤੇ ਵਿਧਾਇਕ ਦੇਵਮਾਨ ਨੇ ਕਿਹਾ ਕਿ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਅਸੀਂ ਤਾਂ ਭਾਰੀ ਬਹੁਮਤ ਦੇ ਨਾਲ ਡਾਕਟਰ ਬਲਬੀਰ ਸਿੰਘ ਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜਣਾ ਹੈ। ਐਸੇ ਮੌਕੇ ਤੇ ਪਾਰਟੀ ਵਰਕਰਾਂ ਦੇ ਵਿੱਚ ਵੀ ਭਾਰੀ ਜੋਸ਼ ਵੇਖਣ ਨੂੰ ਮਿਲਿਆ।
ਅੱਜ ਮੋਟਰਸਾਈਕਲ ਰੈਲੀ ਰੱਖੀ ਗਈ ਹੈ ਨਾਭਾ ਦੇ ਵਿੱਚ ਜੀ। ਨਾਭਾ ਸ਼ਹਿਰ ਦੇ ਜਿਹੜੇ ਮੁੱਖ ਬਾਜ਼ਾਰ ਨੇ, ਸਾਰੇ ਕਵਰ ਕੀਤੇ ਜਾਣਗੇ। ਪਟਿਆਲਾ ਗੇਟ ਤੋਂ ਇਹ ਰੈਲੀ ਆਰੰਭ ਹੋ ਕੇ ਭਿੱਖੀ ਮੋੜ, ਦੇਵੀ ਦਲਾ ਚੌਂਕ, ਬੌੜਾਂ ਗੇਟ, ਵਿਸ਼ਵਕਰਮਾ ਚੌਂਕ, ਮੈਸ ਗੇਟ, ਇਹ ਸਾਰਾ ਏਰੀਆ ਜਿਹੜਾ ਅਸੀਂ ਕਵਰ ਕਰਾਂਗੇ ਜੀ। ਔਰ ਅੱਜ ਗਰਮੀ ਬਹੁਤ ਹੈ, ਛਿਆਲੀ ਡਿਗਰੀ ਦਾ ਟੈਂਪਰੇਚਰ ਹੈ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖ ਲਓ, ਵਲੰਟੀਅਰ ਸਾਹਿਬਾਨ ਕਈ ਸੌ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਲੈ ਕੇ ਆਏ ਨੇ, ਝੰਡੇ ਫੜੇ ਨੇ ਹੱਥਾਂ 'ਚ, ਨਾਅਰੇ ਲਾ ਰਹੇ ਨੇ। ਔਰ ਡਾਕਟਰ ਬਲਬੀਰ ਸਿੰਘ, ਜਿਹੜੇ ਕਿ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ, ਮੌਜੂਦਾ ਸਿਹਤ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਇਹ ਚੋਣ ਪ੍ਰਚਾਰ ਕਰ ਰਹੇ ਨੇ।
ਮੁਕਾਬਲਾ ਕਿਹਦੇ ਨਾਲ ਮੰਨਦੇ?
ਮੁਕਾਬਲਾ ਤਾਂ ਕਿਸੇ ਨਾਲ ਨਹੀਂ ਜੀ, ਕਿਉਂ ਪੜੇ ਹੋ ਚੱਕਰ ਮੇ ਕੋਈ ਨਹੀਂ ਆਮ ਪਾਰਟੀ ਕੀ ਟੱਕਰ ਮੇ। ਇਹ ਮੁਕਾਬਲਾ ਤਾਂ ਕਿਸੇ ਨਾਲ ਨਹੀਂ ਜੀ, ਉਹ ਨਿਕਲਦੇ ਨਹੀਂ ਗਰਮੀ 'ਚ ਜੀ। ਮੈਨੂੰ ਦੱਸੋ ਕਿਹੜਾ ਜੀ ਅੱਜ ਹੈ ਕੋਈ ਅਕਾਲੀ, ਕਾਂਗਰਸ, ਬੀਜੇਪੀ ਨਜ਼ਰ ਆਉਂਦੀ ਕਿਤੇ ਜੀ? ਆਮ ਆਦਮੀ ਪਾਰਟੀ ਵਾਲੇ ਬੜ੍ਹਕਾਂ ਮਾਰਦੇ ਫਿਰਦੇ ਸੜਕਾਂ ਤੇ ਜੀ, ਉਹ ਕਾਹਨੂੰ ਨਿਕਲਦੇ ਗਰਮੀ 'ਚ? ਤਾਂ ਏਸੀ ਵਾਲੇ ਨੇ ਜੀ। ਸਾਡੇ ਜਿਹੜੇ ਆਰਗੈਨਿਕ ਵਲੰਟੀਅਰ ਨੇ, ਬਿਲਕੁਲ ਜ਼ਮੀਨੀ ਲੈਵਲ ਤੇ ਵਲੰਟੀਅਰ ਨੇ, ਜਿਹੜੇ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਸਾਰੇ ਕਿਤੇ ਜ਼ਮੀਨੀ ਲੈਵਲ ਤੇ ਕੰਮ ਕਰ ਰਹੇ।
ਡਾਕਟਰ ਧਰਮਵੀਰ ਬ- ਬੜਾ ਦਾਅਵਾ ਕਰ ਰਹੇ ਨੇ ਵੀ ਜਿੱਤ ਪੱਕੀ ਆ।
ਉਹ ਦਾਅਵਾ ਤਾਂ ਸਾਰੇ ਹੀ ਕਰਦੇ ਆ ਜੀ, ਦਾਅਵਾ ਤਾਂ ਪਿਛਲੀ ਵਾਰ ਵੀ ਕਰਦੇ, ਦੋ ਹਜ਼ਾਰ ਉੱਨੀ ਚ ਲੜੇ ਸੀ, ਉਦੋਂ ਵੀ ਹਾਰ ਗਏ ਸੀਗੇ। ਸੋ ਦਾਅਵਾ ਤਾਂ ਹਰੇਕ ਹੀ ਕਰਦਾ ਜੀ, ਪਰ ਮੌਜੂਦਾ ਸਰਕਾਰ ਆ, ਸਰਕਾਰ ਦੇ ਤਿੰਨ ਸਾਲ ਬਚੇ ਪਏ ਆ। ਪੰਜਾਬ ਦੇ ਲੋਕ, ਲੋਕ ਸਭਾ ਪਟਿਆਲਾ ਦੇ ਲੋਕ ਸਿਆਣੇ ਆ, ਉਹਨਾਂ ਨੂੰ ਪਤਾ ਵੀ ਇਹ ਤਾਂ ਇੱਕ ਜੂਨ ਤੱਕ ਹੀ ਨਜ਼ਰ ਆਉਣੇ ਆ, ਬਾਅਦ ਤਿੰਨ ਸਾਲ ਤਾਂ ਆਮ ਆਦਮੀ ਪਾਰਟੀ ਨੇ ਕੰਮ ਆਉਣਾ ਜੀ। ਤਾਂ ਪਿੰਡਾਂ ਦੀ ਡਿਵੈਲਪਮੈਂਟ ਲਾ ਲਓ, ਸ਼ਹਿਰ ਦੀ ਡਿਵੈਲਪਮੈਂਟ ਲਾ ਲਓ, ਸਾਰੀ ਸਰਕਾਰ ਨੇ ਕਰਨੀ ਹੈ, ਪੰਜਾਬ ਸਰਕਾਰ ਨੇ ਕਰਨੀ ਹੈ। ਸੋ ਇਸ ਕਰਕੇ ਲੋਕ ਸਿਆਣੇ ਆ ਔਰ ਉਹਨਾਂ ਦਾ ਰੁਝਾਨ ਜਿਹੜਾ ਆਮ ਆਦਮੀ ਪਾਰਟੀ ਵੱਲ ਲਗਾਤਾਰ ਵਧ ਰਿਹਾ ਜੀ।
ਪਰਨੀਤ ਕੌਰ ਨੂੰ ਕਿਸ ਤਰ੍ਹਾਂ ਦੇ ਕਾਂਗਰਸ ਛੱਡ ਕੇ ਪਹਿਲੀ ਵਾਰੀ ਬੀਜੇਪੀ 'ਚ ਚੋਣ ਲੜ ਰਹੇ?
ਦੇਖੋ, ਕਿਸਾਨ ਜਿਹੜੇ ਆ ਨਾ ਜੀ, ਅੰਨਦਾਤਾ ਹੈ। ਕਿਸਾਨ ਦੇ ਨਾਲ ਤੁਸੀਂ ਅਗਰ ਬਦਤਮੀਜ਼ੀ ਕਰੋਗੇ, ਉਹਨਾਂ ਨਾਲ ਧੱਕਾ ਕਰੋਗੇ, ਉਹਨਾਂ ਨਾਲ ਅਤਿਆਚਾਰ ਕਰੋਗੇ, ਤੁਸੀਂ ਦਿੱਲੀ 'ਚ ਨਹੀਂ ਜਾਣ ਦਿਓਗੇ, ਤਾਂ ਇਹ ਤਾਂ ਮਾੜੀ ਗੱਲ ਹੈ ਨਾ ਜੀ। ਕਿਸਾਨ ਅੰਨਦਾਤਾ ਹੈ ਜੀ, ਅਗਰ ਕਿਸਾਨ ਦਾ ਸਤਿਕਾਰ ਨਹੀਂ ਤੁਸੀਂ ਕਰਦੇ ਤਾਂ ਫਿਰ ਤੁਸੀਂ
ਫਿਲਹਾਲ ਬੁਲੇਟਿਨ ਦੇ ਵਿੱਚ ਨਹੀਂ ਔਰ ਖਬਰਾਂ ਦੇ ਲਈ ਬਣੇ।